ਇੱਧਰ ਤੁਹਾਨੂੰ ਪਤਾ ਵੀ ਜਿਵੇਂ ਆਪਾਂ ਨੂੰ ਬੱਕਰੀਆਂ ਦਾ ਵੀ ਸ਼ੌਂਕ ਹੈ ਤੇ ਆਪਣੀ ਪੱਠ ਵੀ ਸੂਪ ਵੀ ਬਤਾਈ ਹੋਵੇ ਬਈ ਸਾਰਿਆਂ ਨੂੰ, ਠੀਕ ਆ ਮਿੱਤਰੋ। ਹਾਂਜੀ, ਕੀ ਹਾਲ ਚਾਲ bro, welcome back to my YouTube channel. ਤੇ ਅੱਜ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਤੇ ਇੱਕ ਵਜੇ ਦਾ ਟਾਈਮ ਆ, ਮੈਂ ਸਕੂਲੇ ਗਿਆ ਸੀ ਤੇ ਸਕੂਲੋਂ ਹੁਣੇ ਹੀ ਵਾਪਸ ਆਇਆ ਤੇ ਆਉਂਦੇ ਸਾਰ ਕਬੂਤਰ ਵੇਖੇ ਆ ਤੇ ਕਬੂਤਰ ਵੇਖ ਕੇ ਹੁਣ ਇੱਕ ਬੱਚਾ ਉਡਾਉਣੇ ਆ ਤੇ ਸ਼ਾਖਾ ਕਬੂਤਰ ਉਡਾਉਣੇ ਆ, ਠੀਕ ਆ ਮਿੱਤਰੋ। ਇੱਕ ਵਜੇ ਦਾ ਸਹੀ ਟਾਈਮ ਹੈ, ਇੱਕ ਵਜੇ ਆ ਤੇ ਆ ਬੈਠਾ ਬੱਚਾ, ਦਾਣੇ ਪਾਏ ਨਹੀਂ ਸੀ, ਮੈਂ ਕਿਹਾ ਆਣ ਕੇ ਉਡਾਵਾਂਗੇ ਇਹਨਾਂ ਨੂੰ, ਉਡਾ ਕੇ ਤੇ ਫਿਰ ਦਾਣੇ ਪਾਉਣੇ ਆ। ਤੇ ਇੱਧਰ ਸ਼ਾਖੇ ਦੀ ਜੋੜੀ ਨੇ ਵੀ ਆਂਡੇ ਲਾ ਦੂਗੀ ਥੋੜੇ ਦਿਨਾਂ ਦੇ ਵਿੱਚ ਵਿੱਚ, ਡੱਕੇ ਜੇ ਇਕੱਠੇ ਕਰਨ ਲੱਗ ਗਈ। ਉਹ ਦੇਖੋ ਉਹਨੇ ਆਲਣੇ 'ਚ ਰੱਖ ਲਏ ਤੇ ਬੱਚਾ ਆਪਣਾ ਉਹ ਬੈਠਾ ਚਿੱਟੀਆਂ ਅੱਖਾਂ ਦਾ, ਠੀਕ ਆ, ਇਹਨੂੰ ਵੀ ਉਡਾਉਣੇ ਆ। ਲਓ ਵੀ ਮਿੱਤਰੋ, ਸਾਰਿਆਂ ਤੋਂ ਪਹਿਲਾਂ ਬੱਚੇ ਨੂੰ ਓਹਲਾ ਲਾਉਣੇ ਆ, ਠੀਕ ਆ, ਤੇ ਫਿਰ ਉਡਾਵਾਂਗੇ ਸ਼ਾਖੇ ਨੂੰ। ਤੇ ਹੁਣ ਇੱਕ ਇੰਸਟਾ ਤੇ ਵੀ ਰੀਲ ਕੱਢ ਲਈਏ, ਸਹੀ ਇੱਕ ਵਜੇ ਦਾ ਟਾਈਮ ਹੈ ਤੇ ਫਿਰ ਉਡਾਈਏ। ਤੇ ਬੱਚਾ ਤੁਸੀਂ ਕਮੈਂਟ ਕਰਕੇ ਕਿੱਡਾ ਘੈਂਟ ਹੈ। ਤੇ ਬਾਈ ਹੁਣ ਛੱਡਦੇ ਆ ਕਬੂਤਰ। ਆ ਕੀ ਮਿੱਤਰੋ, ਇਹ ਤਾਂ ਇੱਥੇ ਹੀ ਬਹਿ ਗਿਆ, ਉਡਾਇਆ ਉਹ ਹੌਲੀ ਜੀ ਓਹਲਾ ਲਾਇਆ ਸੀ ਤੇ ਹੁਣ ਉਡਾਉਣੇ ਦੂਜਾ ਸ਼ਾਹ ਅੱਖਾਂ ਦੇ ਨਾਲ ਵੇਖਿਓ ਜਾਂਦਾ। ਲਓ ਵੀ ਮਿੱਤਰੋ, ਸ਼ਾਖਾ ਕੱਢ ਲਿਆ ਤੇ ਹੁਣ ਉਡਾਉਣੇ ਆ। ਆ ਵੇਖੋ ਨਾਲ ਜਾਊਗਾ ਇਹਦੇ। ਹਾਂ, ਉਡਾ ਦਈਏ ਬੱਚਾ ਵੀ ਇੱਥੋਂ, ਬੱਚਾ ਨਹੀਂ ਉੱਡਦਾ, ਇੱਕ ਨਾਲ ਉਡਾ ਦਈਏ, ਉੱਡ ਗਿਆ ਬੱਚਾ ਵੀ। ਲਓ ਵੀ ਚੋਬਰੋ, ਅੱਜ ਪਤਾ ਲੱਗੂ ਕਬੂਤਰਾਂ ਚ ਕਿੰਨਾ ਕੁ ਜ਼ੋਰ ਆ, ਕਿਉਂਕਿ ਠੰਡੇ ਠੰਡੇ ਤੜਕੇ ਉੱਡ ਕੇ ਆ ਜਾਂਦੇ ਸੀਗੇ। ਅੱਜ ਫੁੱਲ ਗਰਮੀ ਚ ਵੇਹਨੇ ਕੀ ਰੰਗ ਲਾਉਂਦੇ ਆ। ਤੇ ਛਤਰੀ ਲਾਤੀ ਉੱਤੇ ਜਾ ਕੇ। ਲਓ ਵੀ ਚੋਬਰੋ, ਹੁਣ ਆਏ ਸੀ ਕੋਠੇ ਤੇ ਛਤਰੀ ਲਾਉਣ, ਠੀਕ ਆ, ਆ ਰਹੀ। ਤੇ ਹੁਣ ਕਬੂਤਰਾਂ ਤੇ ਨਿਗਾਹ ਮਰਾ ਦਈਏ, ਕਿੱਧਰ ਗਏ ਵਿਖਾਉਣੇ। ਇੱਕ ਮਿੰਟ ਇੱਕ ਮਿੰਟ ਗਾਇਸ, ਆ ਆਉਂਦੇ, ਠੀਕ ਹੈ ਮਿੱਤਰੋ, ਬਲਰ ਹੋ ਗਿਆ। ਇਹ ਆ ਰਹੇ, ਆ ਦੇਖੋ, ਆ ਆਉਂਦੇ ਦੋਨੇ ਹੀ। ਹੋਰ ਕੋਲੇ ਕਰ ਦਈਏ, ਆ ਦੇਖੋ ਆ ਜਾਂਦੇ ਸ਼ਾਖਾ ਤੇ ਦੂਜਾ। ਤੇ ਫਿਲਹਾਲ ਛਤਰੀ ਲਾ ਦਈਏ ਕਰਾਂ। ਲੋ ਵੀ ਚੋਬਰੋ, ਅੱਜ ਅੱਧਾ ਘੰਟਾ ਹੀ ਉੱਡੇ ਆ, ਅੱਗੇ ਭੈਣ ਦੇ ਯਾਰ ਤਿੰਨ ਤਿੰਨ ਘੰਟੇ ਲਗਾਤਾਰ ਉੱਡਦੇ ਸੀਗੇ, ਵੀ ਅੱਗੇ ਟਾਈਮ ਵਧਾਈ ਜਾਂਦੇ ਸੀ। ਦਸ ਦਿਨ ਮੈਂ ਬੰਦ ਕਰਤੇ ਤੇ ਭੈਣ ਦੇ ਵੀਰ ਉਸੇ ਚੱਕਰ ਤੇ ਫਿਰ ਆ ਗਏ ਅੱਧੇ ਘੰਟੇ ਵਾਲੇ ਤੇ। ਤੇ ਇਹਨਾਂ ਨੂੰ ਹੁਣ ਐਂ ਕਰਦੇ ਆ ਵੀ ਸਵੇਰੇ ਤੜਕੇ ਟਾਈਮ ਨਾਲ ਉਡਾਵਾਂਗੇ ਤੇ ਉਸੇ ਗੇੜੇ ਤੇ ਫਿਰ ਆਉਣੇ ਆ, ਵੀ ਲਗਾਤਾਰ ਉਡਾਵਾਂਗੇ ਕਰਾਂਗੇ ਤੇ ਫਿਰ ਟਾਈਮ ਵਧਾਉਣਗੇ, ਨਾਲੇ ਖੁਰਾਕ ਖਰੂਕ ਪਾਉਣੇ ਆ ਦੁਬਾਰਾ ਫਿਰ। ਤੇ ਹੁਣ ਜਿਹੜੇ ਆ ਚਾਰੇ ਕਬੂਤਰਾਂ ਨਾ, ਹੁਣ ਚਾਰਾਂ ਨੂੰ ਥੱਲੇ ਲੈ ਚੱਲਦੇ ਡੱਬੀ ਨੂੰ ਤੇ ਉਹਨੂੰ ਜੋੜੀ ਲੱਗ ਗਈ ਹੋਊਗੀ, ਥੱਲੇ ਪਤਾ ਲੱਗੂ ਕਬੂਤਰਾਂ ਦੇ ਵਿੱਚ। ਇੱਥੇ ਤਾਂ ਮੈਨੂੰ ਪਤਾ ਨਹੀਂ ਲੱਗਦਾ, ਵੈਸੇ ਤਾਂ ਲੱਗ ਗਈ ਜੋੜੀ। ਥੱਲੇ ਕਬੂਤਰਾਂ ਚ ਤਾੜਦੇ ਆ, ਫਿਰ ਪਤਾ ਲੱਗੂਗਾ ਸਹੀ, ਕਿਉਂਕਿ ਆਪਾਂ ਨਵੇਂ ਨਵੇਂ ਰੱਖੇ ਆ। ਇੱਥੇ ਲਿਆਣ ਕੇ ਛੱਡਤੇ, ਠੀਕ ਆ, ਡੱਬੀ ਤੇ ਉਹ ਜੋੜੀ ਜੋੜੀ ਲੱਗ ਗਈ ਉਹਨਾਂ ਦੀ, ਉਹ ਇਕੱਠੇ ਬੈਠੇ ਆ। ਤੇ ਇੱਧਰ ਆ ਬੈਠੇ ਤੇ ਬਾਕੀ ਆ ਬੈਠੇ। ਤੇ ਹੁਣ ਐਂ ਕਰਦੇ ਇਹਨਾਂ ਨੂੰ ਦਾਣੇ ਦੂਣੇ ਪਾ ਦਈਏ। ਤੇ ਬੱਚਾ ਐਂ ਕਰੀ ਜਾਂਦਾ ਯਾਰ, ਪਤਾ ਨਹੀਂ ਕੀ ਚੱਕਰ ਹੈ, ਗਿਣਤੀ ਦੇ ਦਸ ਮਿੰਟ ਹੀ ਉੱਡਿਆ ਤੇ ਹੌਲੀ ਹੌਲੀ ਸੈੱਟ ਹੋਈ ਜਾਂਦਾ। ਤੇ ਦਾਣੇ ਦੂਣੇ ਪਾ ਦਈਏ, ਫਿਰ ਕਰਦੇ ਆ ਅੱਗੇ ਵਲੌਗ ਸ਼ਾਮ ਨੂੰ ਕਰਾਂਗੇ ਹੁਣ, ਵੀ ਕਬੂਤਰ ਤਾਂ ਉੱਡ ਕੇ ਆਣ ਕੇ ਆਪਣੇ ਬਹਿ ਗਏ ਤੇ ਫਿਰ ਕਰਦੇ ਆ ਸ਼ਾਮ ਨੂੰ ਹੀ ਵਲੌਗ ਕਰਾਂਗੇ ਹੁਣ, ਨਾਲ ਸ਼ਾਮ ਨੂੰ ਦਾਣੇ ਪਾਵਾਂਗੇ, ਠੀਕ ਆ ਮਿੱਤਰੋ।
ਉਹ ਵੀ ਚੋਬਰੋ ਸ਼ਾਮ ਹੋ ਗਈ ਤੇ ਫਿਲਹਾਲ ਪਾਈਏ ਕਬੂਤਰਾਂ ਨੂੰ ਦਾਣੇ। ਠੀਕ ਆ ਮਿੱਤਰੋ, ਆਹ ਪਈ ਟਰੇ ਕਬੂਤਰਾਂ ਵਾਲੀ ਤੇ ਦਾਣੇ ਆਪਣੇ ਹੋਰ ਆਹ ਪਈ ਕਣਕ ਹੀ ਆ ਫਿਲਹਾਲ ਤਾਂ, ਤੇ ਮੱਕੀ ਦਾ ਸੋਚਿਆ ਵੀ ਮੱਕੀ ਪਾਈਏ ਕਬੂਤਰਾਂ ਨੂੰ, ਬਾਕੀ ਵੇਖਾਂਗੇ, ਸੋਚਿਆ ਹਜੇ। ਠੀਕ ਆ, ਤੇ ਆਹ ਖੋਲ ਲਿਆ ਢੱਕਣ ਤੇ ਆਹ ਪਾ ਦੀ ਕਣਕ। ਠੀਕ ਆ ਮਿੱਤਰੋ, ਇੱਕ ਮਿੰਟ ਮਿੱਤਰੋ। ਲਾਈਵ ਬਾਬਿਓ, ਕਣਕ ਤਾਂ ਆਪਾਂ ਪਾ ਲਈ ਟਰੇ ਦੇ ਵਿੱਚ, ਹੁਣ ਰੱਖੀਏ ਖੁੱਡੇ ਦੇ ਅੰਦਰ। ਠੀਕ ਆ ਚੋਬਰੋ, ਖੋਲ ਕੇ ਖੁੱਡਾ ਤੇ ਪਾਣੀ ਆਪਣਾ ਰੱਖਿਆ ਹੋਇਆ। ਤੇ ਆਜੋ, ਆਓ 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 ਆਓ, ਆਵਾਜ਼ ਤੇ ਜਾਈਏ। ਹੁਣ ਵੇਖੀ ਆਉਂਦੇ ਅੱਠ ਵਾਲੀ ਗੱਡੀ ਵਾਂਗੂ ਭੱਜੇ, ਤੜਕੇ ਦੇ ਦਾਣੇ ਨਹੀਂ ਪਾਏ, ਸਕੂਲੇ ਜਾ ਵੜੇ ਸੀ। ਤੇ ਇੱਧਰ ਤੁਹਾਨੂੰ ਪਤਾ ਵੀ ਜਿਵੇਂ ਆਪਾਂ ਨੂੰ ਬੱਕਰੀਆਂ ਦਾ ਵੀ ਸ਼ੌਂਕ ਹੈ ਤੇ ਆਪਣੀ ਪੱਠ ਵੀ ਸੂਪ ਵੀ ਬਤਾਈ ਹੋਵੇ ਬਈ ਸਾਰਿਆਂ ਨੂੰ। ਠੀਕ ਆ ਮਿੱਤਰੋ, ਤੇ ਬੱਕਰੀਆਂ ਦੇ ਵੀ ਸ਼ੌਂਕ ਆ, ਮੇਮਣੀ ਦਿੱਤੀ ਆ ਤੇ ਇਹਦਾ ਨਾਮ ਕਮੈਂਟ ਕਰਕੇ ਦੱਸਿਓ ਵੀ ਕੀ ਲਿਖੀ ਰੱਖੀਏ। ਠੀਕ ਆ ਮਿੱਤਰੋ, ਤੇ ਇੱਧਰ ਕਬੂਤਰ ਆਪਣੇ ਦਾਣੇ ਵਧੀਆ ਖਾਈ ਜਾਂਦੇ ਆ ਤੇ ਉਹਦੀ ਡੱਬੀ ਦੀ ਜੋੜੀ ਵੀ ਲੱਗ ਗਈ ਉਹਦੇ ਨਾਲ, ਖੱਟੀਆਂ ਅੱਖਾਂ ਦੇ ਨਾਲ, ਐਸ ਨਾਲ ਆ ਉਸ ਨਾਲ। ਠੀਕ ਆ ਮਿੱਤਰੋ, ਤੇ ਹੁਣ ਤਾੜਦੀ ਕਬੂਤਰ ਫਿਰ ਕਰਦੇ ਆ।